ਬਹੁਤ ਬਰੀਕ ਹੈ ਸਿੱਖੀ ਦੀ ਗੱਲ, ਗੁਰਸਿੱਖੀ ਬਾਰੀਕ ਹੈ। ਖੰਡੇ ਧਾਰ ਗਲੀ ਅਤ ਭੀੜੀ, ਕਿਉਂ ਬਰੀਕ ਹੈ? ਛੋਟੇ ਛੋਟੇ ਨੁਕਤੇ ਸਮਝਣ ਵਾਲੇ ਨੇ। ਹਜ਼ੂਰ ਨੇ ਸਿੱਖ ਨੂੰ ਪੁੱਛਿਆ, ਭਾਈ ਇਹ ਕੌਣ ਹੈ? ਤੇ ਉਹ ਸਿੱਖ ਨੇ ਆਪਣੀ ਜ਼ੁਬਾਨ ਤੋਂ ਇਹ ਨਹੀਂ ਕਿਹਾ ਮਹਾਰਾਜ ਇਹ ਚੋਰ ਹੈ, ਧਾੜਵੀ ਆ, ਡਾਕੂ ਆ, ਇਹਨੇ ਮੈਨੂੰ ਰਸਤੇ 'ਚ ਘੇਰ ਲਿਆ ਸੀ। ਨਹੀਂ, ਉਹ ਸਿੱਖ ਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮੈਨੂੰ ਨਹੀਂ ਪਤਾ ਇਹ ਕੌਣ ਹੈ, ਮੇਰਾ ਕੰਮ ਸੀ ਤੁਹਾਡੇ ਚਰਨਾਂ ਤੱਕ ਲਿਆਉਣਾ, ਹੁਣ ਤੁਸੀਂ ਜਾਣੋ ਤੇ ਇਹ ਜਾਣੇ, ਮੈਨੂੰ ਕੀ ਪਤਾ ਇਹ ਕੌਣ ਹੈ। ਹਾਂ, ਇਹਨੇ ਮੈਨੂੰ ਰੋਕ ਲਿਆ ਸੀ ਤੇ ਇਹਨੇ ਕਿਹਾ ਚੱਲ ਤੇਰੇ ਗੁਰੂ ਨੂੰ ਵੇਖਦੇ ਹਾਂ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਪਏ, ਉਹਦੇ ਵੱਲ ਵੇਖ ਕੇ ਹਜ਼ੂਰ ਪੁੱਛਦੇ ਵੀ ਕੀ ਨਾਮ ਹੈ ਤੇਰਾ? ਉਹਨੇ ਕਿਹਾ ਜੀ ਮੈਨੂੰ ਲੋਕ ਲੱਖੂ ਧਾੜਵੀਆ ਕਹਿੰਦੇ ਨੇ, ਮੈਂ ਪੈਸਿਆਂ ਲਈ ਬੰਦੇ ਵੱਢ ਦਿੰਦਾ, ਆਹ ਤਾਂ ਤੁਹਾਡਾ ਸਿੱਖ ਬਚ ਗਿਆ, ਇਹਨੇ ਤੁਹਾਡਾ ਨਾਂ ਲਿਆ ਕਿ ਗੁਰੂ ਦੇ ਪੈਸੇ ਨੇ, ਜੇ ਇਹ ਝੂਠ ਬੋਲਦਾ ਹੁੰਦਾ ਮੈਂ ਹੁਣੇ ਵੱਢ ਦੇਣਾ ਸੀ। ਤਾਂ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਪਿਆਰ ਵਿੱਚ ਪੁੱਛਦੇ, ਭਾਈ ਕੰਮ ਕੀ ਕਰਦਾ? ਕਹਿੰਦਾ ਜੀ ਇਹੀ ਕੰਮ ਕਰਦਾ। ਹਜ਼ੂਰ ਨੇ ਕਿਹਾ ਕੋਈ ਚੰਗਾ ਕੰਮ ਵੀ ਕੀਤਾ ਹੈ ਜ਼ਿੰਦਗੀ ਵਿੱਚ, ਕੋਈ ਚੰਗਾ ਕੰਮ ਕੀਤਾ ਹੈ? ਤਾਂ ਉਹਨੇ ਸੋਚ ਕੇ ਬੋਲਿਆ, ਕਹਿੰਦਾ ਨਹੀਂ ਮਹਾਰਾਜ ਚੰਗਾ ਨਹੀਂ ਕੋਈ ਕੰਮ ਕੀਤਾ, ਜਦੋਂ ਤੋਂ ਸੁਰਤ ਸੰਭਾਲੀ ਇਹੀਓ ਕੰਮ ਕੀਤਾ। ਮੇਰਾ ਪਿਓ ਛੋਟਾ ਜਿਹਾ ਚੋਰ ਸੀ, ਮੈਂ ਵੱਡਾ ਧਾੜਵੀਆ ਬਣ ਗਿਆ, ਚੰਗਾ ਨਹੀਂ ਕੋਈ ਕੰਮ ਕੀਤਾ। ਤਾਂ ਪਾਤਸ਼ਾਹ ਕਹਿੰਦੇ ਮਾੜੇ ਕਿੰਨੇ ਕੰਮ ਕੀਤੇ ਨੇ? ਉਹਨੇ ਕਿਹਾ ਮਹਾਰਾਜ ਗਿਣਤੀ ਨਹੀਂ ਹੈ ਕੋਈ, ਕੋਈ ਗਿਣਤੀ ਨਹੀਂ ਹੈ। ਕੁਝ ਬੰਦੇ ਵੱਢੇ ਨੇ, ਕੁਝ ਮਾਰ ਦਿੱਤੇ ਨੇ, ਕੁਝ ਡਰਦੇ ਬੰਦੇ ਪੈਸੇ ਦੇ ਗਏ, ਇਹੀਓ ਮੇਰਾ ਕੰਮ ਹੈ, ਗਿਣਤੀ ਨਹੀਂ ਹੈ ਕੋਈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਨਜ਼ਰ ਭਰ ਕੇ ਉਹਦੇ ਵੱਲ ਵੇਖਿਆ ਤੇ ਉਹਦੀ ਬਾਂਹ ਪਕੜ ਲਈ। ਪ੍ਰਤੱਖ ਹਰ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਏਡੇ ਵੱਡੇ ਧਾੜਵੀਏ ਚੋਰ ਦੀ ਬਾਂਹ ਪਕੜ ਲਈ। ਪਤਾ ਕਿਉਂ? ਗੁਰੂ ਬਾਂਹ ਉਦੋਂ ਪਕੜਦਾ ਜਦੋਂ ਸਿੱਖ ਬਿਲਕੁਲ ਗੁਰੂ ਦੇ ਸਾਹਮਣੇ ਸਚਿਆਰ ਹੋ ਜਾਏ। ਧਾੜਵੀਏ ਨੇ ਇੱਕ ਵੀ ਗੱਲ ਲੁਕੋਈ ਨਹੀਂ, ਉਹਨੇ ਆਪਣੇ ਦਿਲੋਂ ਬਿਲਕੁਲ ਸੱਚ ਦੱਸ ਦਿੱਤਾ। ਜਿੱਦਣ ਸਿੱਖ ਗੁਰੂ ਅੱਗੇ ਐਡਮਿਟ ਕਰ ਲਏ ਕਿ ਆਹ ਔਗਣ ਮੇਰੇ ਵਿੱਚ ਹੈ, ਉਦਣ ਗੁਰੂ ਬਾਂਹ ਫੜ ਲੈਂਦਾ। ਸਭ ਤੋਂ ਔਖਾ ਕੰਮ ਹੈ ਔਗਣ ਐਡਮਿਟ ਕਰਨਾ, ਮੰਨਣਾ ਕਿ ਇਹ ਮੇਰੇ ਵਿੱਚ ਹੈ, ਇਹ ਸਭ ਤੋਂ ਔਖਾ ਹੈ। ਲੋਕੀ ਸੌਰੀ ਕਹਿੰਦਿਆਂ ਕਹਿੰਦਿਆਂ ਕਈ ਸਾਲ ਲਾ ਦਿੰਦੇ ਨੇ, ਰਿਸ਼ਤੇ ਟੁੱਟ ਜਾਂਦੇ ਨੇ, ਫਿਰ ਅੰਦਰੋਂ ਨਹੀਂ ਕਹਿੰਦੇ। ਗੁਰੂ ਨੇ ਕੋਈ ਸ਼ਰਤ ਰੱਖੀ ਹੈ, ਦਿਲ ਦੀ ਗੁੱਝੀ ਗੱਲ ਦਿਲੋਂ ਸੱਚਾ ਹੋ ਕੇ ਕਹਿ ਕਿ ਮੇਰੇ ਵਿੱਚ ਔਗਣ ਹੈ। ਜਦੋਂ ਤੂੰ ਇਹ ਗੱਲ ਮੰਨ ਲਏਗਾ ਫਿਰ ਗੁਰੂ ਦਾ ਕੰਮ ਸ਼ੁਰੂ ਹੋਏਗਾ।
ਤੂੰ ਗੁਰੂ ਅੱਗੇ ਕਹਿ, ਜੋ ਤੇਰੇ ਵਿੱਚ ਔਗਣ ਉਹ ਯਾਦ ਕਰਕੇ ਕਹਿ ਕਿ ਮਹਾਰਾਜ ਕਿਰਪਾ ਕਰੋ, ਆਹ ਔਗਣ ਮੇਰੇ ਵਿੱਚ ਹੈ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ, ਪੰਚ ਵਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ, ਖੇਦ ਕਰੈ ਅਰ ਬਹੁਤ ਸੰਤਾਪੈ ਆਇਓ ਸ਼ਰਨ ਤੁਹਾਰੇ, ਕਰ ਕਰ ਹਾਰਿਓ ਅਨਿਕ ਵਿਪਾਤੀ ਛੋਡੈ ਕਤਹੂ ਨਾਹੀ, ਏਕ ਬਾਤ ਸੁਣ ਤਾ ਕੀ ਓਟਾ ਸਾਧ ਸੰਗ ਮਿਟ ਜਾਹੀ। ਜਦੋਂ ਮੰਨ ਲੈਂਦਾ ਉਦੋਂ ਗੁਰੂ ਫਿਰ ਆਪਣਾ ਕੰਮ ਸ਼ੁਰੂ ਕਰਦਾ। ਪੇਸ਼ੈਂਟ ਨੂੰ ਡਾਕਟਰ ਅੱਗੇ ਮੰਨਣਾ ਪੈਂਦਾ ਕਿ ਇਹ ਬਿਮਾਰੀ ਰੋਗ ਹੈ ਮੈਨੂੰ, ਫਿਰ ਡਾਕਟਰ ਦਵਾਈ ਦਿੰਦਾ ਔਰ ਇੱਕ ਚੀਜ਼ ਨਾਲ ਹੋਰ ਦਿੰਦਾ ਪਰਹੇਜ਼, ਮੈਡੀਸਨ ਤੇ ਪਰਹੇਜ਼। ਗੁਰੂ ਵੀ ਦੋ ਚੀਜ਼ਾਂ ਦਿੰਦਾ, ਇੱਕ ਦਿੰਦਾ ਸ਼ਬਦ, ਗੁਰ ਕਾ ਸ਼ਬਦ ਕਾਟੈ ਕੋਟ ਕਰਮ। ਇੱਕ ਗੁਰੂ ਦਿੰਦਾ ਬਚਨ, ਅੱਜ ਤੋਂ ਬਾਅਦ ਤੂੰ ਆਹ ਬਚਨ ਉੱਤੇ ਪਾਬੰਦ ਰਹਿਣਾ। ਬਚਨ ਵੀ ਕੰਮ ਕਰਦਾ ਤੇ ਸ਼ਬਦ ਵੀ ਕੰਮ ਕਰਦਾ, ਸਿੱਖ ਦਾ ਰੋਗ ਕੱਟਿਆ ਜਾਂਦਾ ਹੈ। ਹਜ਼ੂਰ ਨੇ ਬਾਂਹ ਪਕੜ ਲਈ ਲੱਖੂ ਧਾੜਵੀਏ ਦੀ। ਬਸ ਪਾਤਸ਼ਾਹ ਨੇ ਨਜ਼ਰ ਦ੍ਰਿਸ਼ਟੀ ਪਾਉਣ ਦੀ ਦੇਰ ਸੀ, ਫਿਰ ਪੂਰਾ ਗੁਰ ਅਖਿਓ ਜਾ ਕਾ ਮੰਤਰ। ਪਾਤਸ਼ਾਹ ਨੇ ਕਿਹਾ ਲੱਖੂ ਤੈਨੂੰ ਸਚਿਆਰ ਕਰ ਦਈਏ, ਲੱਖੂ ਤੈਨੂੰ ਸਚਿਆਰ ਕਰ ਦਈਏ। ਉਨਕਾ ਮਹਾਰਾਜ ਮੈਂ ਸਚਿਆਰ ਹੋ ਸਕਦਾ? ਪਾਤਸ਼ਾਹ ਨੇ ਕਿਹਾ ਬਿਲਕੁਲ ਹੋ ਜਾਏਗਾ, ਤੇਰੀ ਮੱਤ ਦੀ ਮੈਲ ਧੋ ਦਈਏ। ਤੇ ਹੁਣ ਉਹਦੇ ਹੱਥ ਵਿੱਚੋਂ ਦਾਤ ਡਿੱਗ ਚੁੱਕਾ ਸੀ। ਨਜ਼ਰ ਮਿਲਦਿਆਂ ਸਾਰ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪਿਖੈ ਹੋਏ ਸੰਤ। ਗੁਰੂ ਨੇ ਅੰਮ੍ਰਿਤ ਦ੍ਰਿਸ਼ਟੀ ਪਾਈ, ਉਹਦੀ ਅਵਸਥਾ ਸੰਤ ਵਾਲੀ ਬਣਨ ਲੱਗ ਪਈ। ਹੱਥ ਵਿੱਚੋਂ ਦਾਤਰ ਡਿੱਗ ਪਿਆ, ਹੱਥ ਜੁੜ ਗਏ। ਹਜ਼ੂਰ ਨੇ ਕਿਹਾ ਮੈਲ ਧੋ ਦਈਏ ਮੱਤ ਦੀ? ਮਹਾਰਾਜ ਧੋ ਦਿਓ। ਫਿਰ ਸਾਹਿਬ ਨੇ ਕਿਹਾ ਸਾਡੇ ਨਾਲ ਕਹਿ ਹੁਣ, ਸਤਨਾਮ ਪੜ੍ਹ ਮੰਤਰ ਸੁਣਾਇਆ। ਕਹਿੰਦੇ ਸਾਡੇ ਨਾਲ ਨਾਲ ਜਪ, ਤੇਰੀ ਮੈਲ ਉਤਰੇਗੀ। ਜਪ ਮਨ ਸਤਨਾਮ ਸਦਾ ਸਤਨਾਮ, ਪੜੋ ਜਪ ਮਨ ਸਤਨਾਮ ਸਦਾ ਸਤਨਾਮ। ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਲੈ ਤੇਰੇ ਮੱਤ ਦੀ ਮੈਲ ਧੋ ਦਈਏ। ਕਾਹਦੇ ਨਾਲ? ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਗੁਰੂ ਨੇ ਨਜ਼ਰ ਕੀਤੀ, ਇੱਕ ਪਲ ਵਿੱਚ ਮੈਲ ਧੋਤੀ। ਇਹ ਗੁਰੂ ਦੇ ਹੱਥ ਵਿੱਚ ਹੈ, ਇੱਕ ਖਿੰਨ ਵਿੱਚ ਗੁਰੂ ਅਵਸਥਾ ਬਦਲ ਦਿੰਦਾ।
ਇੱਕ ਮਿੰਟ ਤਾਂ ਬਹੁਤ ਜ਼ਿਆਦਾ ਸਮਾਂ ਹੈ, ਇੱਕ ਖਿੰਨ ਅੱਖ ਝਮਕਣ ਜਿੰਨੇ ਸਮੇਂ ਵਿੱਚ ਗੁਰੂ ਅੰਦਰੋਂ ਸ਼ੁੱਧ ਕਰ ਸਕਦਾ ਹੈ। ਤੇ ਜੇ ਵਕਤ ਲੱਗ ਜਾਏ ਫਿਰ ਵੀਹ ਵੀਹ ਸਾਲ ਵੀ ਲੋਕਾਂ ਨੂੰ ਹੋ ਗਏ, ਅਸੀਂ ਉੱਥੇ ਘੁੰਮੀ ਜਾਂਦੇ ਹਾਂ, ਉਸੇ ਗੇੜ ਵਿੱਚ ਘੁੰਮ ਰਹੇ ਹਾਂ। ਨਾ ਝੂਠ ਛੁੱਟਿਆ, ਨਾ ਈਰਖਾ ਦਵੈਸ਼ ਖਤਮ ਹੋਈ, ਨਾ ਪਰਾਈ ਧਾਤ, ਨਾ ਪਰਾਈ ਆਸ, ਇਹ ਚੀਜ਼ਾਂ ਖਤਮ ਹੀ ਨਹੀਂ ਹੋਈਆਂ। ਵੀਹ ਵੀਹ ਸਾਲ ਉਸੇ ਜਗ੍ਹਾ ਤੇ ਘੁੰਮ ਰਹੇ, ਕਿਤੇ ਵੀ ਨਹੀਂ ਪਹੁੰਚੇ। ਤਾਂਹੀਓ ਭਾਈ ਗੁਰਦਾਸ ਸਾਹਿਬ ਨੇ ਕਿਹਾ, ਕੋਹਲੂ ਵਿੱਚ ਤੇਲ ਕੱਢਣ ਵਾਲੇ ਤੇਲੀ ਨੇ ਬੈ-, ਬੈਲ ਬੰਨੇ ਹੋਏ ਨੇ, ਉਹ ਕੋਹਲੂ ਦੇ ਆਲੇ ਦੁਆਲੇ ਘੁੰਮਦੇ ਨੇ, ਅੱਖਾਂ ਬੰਨ੍ਹ ਦਿੰਦਾ, ਸਵੇਰ ਤੋਂ ਸ਼ਾਮ ਤੱਕ ਬੈਲ ਤੁਰਦੇ ਰਹਿੰਦੇ ਨੇ। ਸ਼ਾਮਾਂ ਨੂੰ ਉਹਨਾਂ ਨੂੰ ਲੱਗਦਾ ਥੱਕ ਗਏ, ਬਹੁਤ ਦੂਰ ਪਹੁੰਚ ਗਏ ਹੋਵਾਂਗੇ। ਜਦੋਂ ਅੱਖਾਂ ਤੋਂ ਪੱਟੀ ਲਾਹੀ, ਉੱਥੇ ਦੇ ਉੱਥੇ। ਅੰਨ੍ਹਾ ਬੰਦਾ ਰੱਸੀ ਵੱਟ ਵੱਟ ਕੇ ਪਿੱਛੇ ਸੁੱਟ ਰਿਹਾ, ਪਿੱਛੇ ਵੱਛਾ ਖਾਈ ਗਿਆ। ਜਦੋਂ ਸਰਵਾੜ ਮੋਹਰਿਓਂ ਮੁੱਕ ਗਿਆ, ਉਹਨੇ ਕਿਹਾ ਬਹੁਤ ਰੱਸੀ ਵੱਟ ਹੋ ਗਈ। ਜਦੋਂ ਉਹਨੇ ਟੋਹ ਕੇ ਵੇਖਿਆ ਰੱਸੀ ਨਹੀਂ ਸੀ, ਕਿਉਂ? ਵੱਛਾ ਖਾ ਗਿਆ। ਇੱਦਾਂ ਵੀਹ ਵੀਹ ਤੀਹ ਤੀਹ ਸਾਲ ਕਰਮ ਕਰਦਿਆਂ ਹੋ ਗਏ, ਜਦੋਂ ਤੁਸੀਂ ਹਿਸਾਬ ਲਾਓਗੇ ਇੱਕ ਵੀ ਨਹੀਂ ਬਚਿਆ ਹੁਣ। ਕਿਉਂ ਭਾਈ? ਸਾਡੇ ਹਉਮੈ, ਅਹੰਕਾਰ, ਈਰਖਾ, ਦਵੈਸ਼, ਨਿੰਦਿਆ, ਝੂਠ, ਚੁਗਲੀ, ਇਹਨਾਂ ਔਗਣਾਂ ਨੇ ਸਭ ਕੁਝ ਖਾ ਲਿਆ ਨਾਲ ਦੀ ਨਾਲ। ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ ਨੈਣ, ਉਗਰਤ ਤਬਾਹੀ ਠਾਉ ਹੀ ਠਿਕਾਨੋ ਹੈ। ਬੈਲ ਨੂੰ ਲੱਗਦਾ ਬਹੁਤ ਦੂਰ ਪਹੁੰਚ ਗਏ, ਨਹੀਂ ਪਹੁੰਚੇ। ਜਦੋਂ ਗੁਰੂ ਕਿਰਪਾ ਕਰਦਾ ਇੱਕ ਖਿੰਨ ਵਿੱਚ, ਅੱਖ ਝਮਕਣ ਜਿੰਨਾ ਸਮਾਂ, ਇੱਕ ਸਕਿੰਟ ਵਿੱਚ, ਇੱਕ ਸੈਕਿੰਡ ਵਿੱਚ, ਹਜ਼ੂਰ ਨੇ ਲੱਖੂ ਉੱਤੇ ਇੱਕ ਸੈਕਿੰਡ ਵਿੱਚ ਕਿਰਪਾ ਕੀਤੀ ਔਰ ਇੱਕ ਖਿੰਨ ਵਿੱਚ ਉਹਦੀ ਅਵਸਥਾ ਉੱਥੇ ਪਹੁੰਚ ਗਈ ਜਿੱਥੇ ਵੱਡੇ ਵੱਡੇ ਸਾਧੂ ਬ੍ਰਹਮ ਗਿਆਨੀਆਂ ਦੀ ਅਵਸਥਾ ਪਹੁੰਚਦੀ ਹੈ। ਪਰਤ ਕੇ ਉਹੀਓ ਲੱਖੂ ਜੋ ਜ਼ੁਬਾਨ ਤੋਂ ਕਹਿੰਦਾ ਉਹ ਪੂਰਾ ਹੋਣ ਲੱਗ ਪਿਆ। ਕਿਉਂ ਭਾਈ? ਅੰਦਰੋਂ ਬਾਹਰੋਂ ਗੁਰੂ ਨੇ ਸਚਿਆਰ ਕਰ ਦਿੱਤਾ। ਤੁਸੀਂ ਇੱਕ ਸਾਖੀ ਸੁਣੀ ਹੋਏਗੀ, ਪੰਚਮ ਪਾਤਸ਼ਾਹ ਕਹਿੰਦੇ ਨੇ ਅਰਦਾਸ ਕਰਕੇ ਬੁੱਧੂ ਦੇ ਆਵੇ ਪੱਕੇ, ਤੇ ਜਿਹੜਾ ਬਾਹਰ ਮਸਤਾਨਾ ਕਹਿ ਰਿਹਾ ਨਾ ਬੁੱਧੂ ਦੇ ਆਵੇ ਕੱਚੇ, ਉਹ ਲੱਖੂ ਧਾੜਵੀ ਹੈ, ਜਿਹਨੂੰ ਗੁਰੂ ਨੇ ਇੰਨੀ ਉੱਚੀ ਅਵਸਥਾ ਦਿੱਤੀ, ਉਹਦੇ ਬੋਲ ਉੱਪਰ ਕੰਮ ਕਰ ਗਏ। ਇਹਨੂੰ ਮਹਾਰਾਜ ਕਹਿੰਦੇ ਬਲਿਹਾਰੀ ਗੁਰ ਆਪਣੇ, ਪੜੋ ਦਿਓਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇੱਕ ਖਿੰਨ ਵੀ ਨਹੀਂ ਲੱਗਾ ਜਦੋਂ ਗੁਰੂ ਨੇ ਮਾਨਸ ਤੋਂ ਦੇਵਤੇ ਕਰ ਦਿੱਤੇ, ਜਦੋਂ ਮਨੁੱਖ ਤੋਂ ਅਵਸਥਾ ਦੇਵਤਿਆਂ ਵਾਲੀ ਕਰ ਦਿੱਤੀ, ਇੱਕ ਖਿੰਨ ਵਿੱਚ ਸਭ ਕੁਝ ਬਦਲ ਦਿੱਤਾ। ਇਹ ਗੁਰੂ ਦੇ ਹੱਥ ਹੈ, ਪਰ ਉਹਦੇ ਵਾਸਤੇ ਪਰਹੇਜ਼ ਰੱਖ ਕੇ ਜੋ ਗੁਰੂ ਨੇ ਦੱਸਿਆ ਉਹ ਕਰਨਾ ਪੈਂਦਾ। ਪਹਿਲਾਂ ਗੁਰੂ ਦੀ ਮੰਨਣੀ ਪੈਂਦੀ ਹੈ, ਜੋ ਗੁਰੂ ਕਹਿ ਰਿਹਾ ਉਹ ਮੰਨਣਾ ਪੈਂਦਾ ਪਹਿਲਾਂ ਪੂਰਾ ਪੂਰਾ। ਉਹਦੇ ਵਾਸਤੇ ਅਰਦਾਸ ਕਰਨੀ ਪੈਂਦੀ, ਮਹਾਰਾਜ ਤੁਸੀਂ ਕਿਰਪਾ ਕਰੋ, ਆਪ ਮਨਾਓ।
ਤੇ ਜੇ ਆਪਾਂ ਸੇਵਾ ਸਿਮਰਨ ਕਰਕੇ, ਪਾਠ ਕਰਕੇ, ਫਿਰ ਥੱਲੇ ਜਾ ਕੇ ਚੁਗਲੀ ਕਰਤੀ, ਨਿੰਦਿਆ ਕਰਤੀ, ਉਹ ਸਾਰਾ ਕੁਝ ਖਤਮ ਹੋ ਜਾਣਾ। ਤੁਸੀਂ ਵੇਖੋਗੇ ਜੇ ਵਾਇਰਸ ਆ ਜਾਏ ਨਾ, ਤਾਂ ਤੁਹਾਡੇ ਕੰਪਿਊਟਰ, ਲੈਪਟਾਪ, ਮੋਬਾਈਲ ਵਿੱਚ ਉਹ ਸਾਰੀਆਂ ਫਾਈਲਾਂ ਕਰਪਟ ਕਰ ਦਿੰਦਾ। ਸਭ ਤੋਂ ਪਹਿਲਾਂ ਕੀ ਹੁੰਦਾ? ਮੋਬਾਈਲ ਹੈਂਗ ਹੋਣ ਲੱਗਦਾ, ਸਲੋ ਚੱਲਦਾ। ਉਸ ਤੋਂ ਬਾਅਦ ਵਿੱਚੋਂ ਫਾਈਲਾਂ ਕਰਪਟ ਹੋਣ ਲੱਗ ਜਾਣਗੀਆਂ, ਕੱਟ ਹੋਣ ਲੱਗ ਜਾਣਗੀਆਂ ਚੀਜ਼ਾਂ। ਕਾਹਦੇ ਨਾਲ? ਉਹਦੇ ਵਿੱਚ ਵਾਇਰਸ ਆਇਆ। ਇਸ ਲਈ ਐਂਟੀ ਵਾਇਰਸ ਸੌਫਟਵੇਅਰ ਜਿਹੜਾ ਉਹ ਪਵਾਉਣੇ ਪੈਂਦੇ ਨੇ ਜਿਹੜੇ ਵੱਡੇ ਕੰਮ ਕਰਦੇ ਨੇ। ਕਿਉਂ ਭਾਈ? ਨਹੀਂ ਤੇ ਉਹ ਵਾਇਰਸ ਜਿਹੜਾ ਉਹਨੂੰ ਸਲੋ ਕਰਦਾ ਹੈਗਾ ਪਹਿਲਾਂ, ਫਿਰ ਉਹ ਚੋਂ ਕਰਪਟ ਕਰਨ ਲੱਗ ਜਾਏਗਾ। ਜੇ ਆਪਣੀ ਸੁਰਤੀ ਸਲੋ ਹੋਣ ਲੱਗ ਪਈ, ਕਿਸੇ ਤੇ ਰੁਕਣ ਲੱਗ ਪਈ, ਇਹ ਮਾੜਾ ਹੈ, ਉਹ ਚੰਗਾ ਹੈ, ਆਹ ਠੀਕ ਨਹੀਂ ਹੈ, ਤਾਂ ਸੁਰਤੀ ਸਲੋ ਹੋ ਗਈ, ਵਾਇਰਸ ਆ ਗਿਆ। ਫਿਰ ਤੁਹਾਡੀ ਉਹਦੇ ਨਾਲ ਈਰਖਾ ਦਵੈਸ਼ ਸ਼ੁਰੂ ਹੋਏਗੀ, ਉਹਦੇ ਬਾਰੇ ਤੁਸੀਂ ਸੋਚਣ ਲੱਗ ਜਾਓਗੇ। ਉਸ ਤੋਂ ਬਾਅਦ ਸੁਰਤੀ ਹੈਂਗ ਹੋਣ ਲੱਗ ਪੈਂਦੀ ਹੈ, ਇੱਕ ਜਗ੍ਹਾ ਉੱਤੇ ਫਿਕਸ ਹੋ ਕੇ ਈਰਖਾ, ਦਵੈਸ਼, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਚੀਜ਼ਾਂ ਵੱਧ ਜਾਂਦੀਆਂ ਨੇ ਔਰ ਅੰਦਰੋਂ ਫਾਈਲਾਂ ਕਰਪਟ ਦਾ ਭਾਵ ਹੈ ਸ਼ੁਭ ਗੁਣ ਗਲਣੇ ਸ਼ੁਰੂ ਹੋ ਜਾਂਦੇ ਨੇ, ਨਾਮ ਵਿਸਰਨ ਲੱਗ ਪੈਂਦਾ। ਇਹਨੂੰ ਮਹਾਰਾਜ ਕਹਿੰਦੇ ਤਿਤ ਸਰਵਰ ਭਈ ਲੈ ਨਿਵਾਸਾ, ਪੜੋ ਪਾਣੀ ਪਾਵਕ ਤਿਨੈ ਕੀਆ, ਪੰਕਜ ਮੋਹ ਪਗ ਨਹੀਂ ਚਾਲੈ। ਸੁਰਤੀ ਤੁਰੇਗੀ ਨਹੀਂ ਅੱਗੇ। ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈਂ ਡੂਬੀਅਲੇ। ਮਨ ਏਕ ਨ ਚੇਤਸ ਮੂੜ ਮਨਾ, ਹਰ ਵਿਸਰਤ ਤੇਰੇ ਗੁਣ ਗਲੇ। ਪੜੋ ਹਰ ਵਿਸਰਤ ਤੇਰੇ ਗੁਣ ਗਲੇ, ਹਰ ਵਿਸਰਤ ਤੇਰੇ ਗੁਣ ਗਲੇ। ਗੁਣ ਗਲਣ ਲੱਗ ਪੈਣਗੇ। ਜਦੋਂ ਗੁਰੂ ਅੱਗੇ ਅਰਦਾਸ ਕਰਾਂਗੇ ਫਿਰ ਜ਼ਿੰਮੇਵਾਰੀ ਗੁਰੂ ਦੀ ਹੈ। ਗੁਰੂ ਨੇ ਫਿਰ ਉਹਨੂੰ ਰੀਫਰੈਸ਼ ਮਾਰਨਾ, ਉਹ ਗੁਰੂ ਦੇ ਹੱਥ ਹੈ। ਇੱਕ ਪਲ ਵਿੱਚ ਬਿਲਕੁਲ ਰੀਫਰੈਸ਼ ਕਰ ਦੇਣਗੇ, ਨਹੀਂ ਰੁਕੇਗੀ ਉਹ ਚੀਜ਼। ਜਿਹੜਾ ਰੁਕ ਰੁਕ ਕੇ ਚੱਲਦਾ ਉਹ ਸੁਰਤੀ ਰੁਕੇਗੀ ਨਹੀਂ। ਹੁਣ ਤੁਸੀਂ ਬੈਠੋਗੇ, ਬਹਿੰਦਿਆਂ ਸਾਰ ਸ਼ੁਰੂ ਕਰੋਗੇ ਜਦੋਂ ਇੱਕ ਓੰਕਾਰ ਸਤਨਾਮ, ਨਾਲ ਹੀ ਸੁਰਤੀ ਉੱਥੇ ਇੱਕਦਮ ਟਿਕਾਓ ਵਿੱਚ। ਕਿਉਂ ਭਾਈ? ਕਿਉਂਕਿ ਗੁਰੂ ਨੇ ਉਹ ਸੁਰਤੀ ਵਿਚਲਾ ਵਾਇਰਸ ਜਿਹੜੀ ਉਹਨੂੰ ਰੋਕਦੀ ਸੀ ਉੱਥੇ ਪਹੁੰਚਣ ਤੋਂ, ਉਹਨੂੰ ਰੀਫਰੈਸ਼ ਖਤਮ ਕਰਤਾ ਵਿੱਚੋਂ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਭਾਈ ਨੰਦ ਲਾਲ ਸਾਹਿਬ ਪਹਿਲੇ ਦਿਨ ਜਦੋਂ ਆਏ ਨਾ, ਤਾਂ ਉਹਨਾਂ ਆ ਕੇ ਸ਼ਰਨ ਮੰਗੀ।
ਦਰੋਗਾ ਨੇ ਕਿਹਾ, ਮਹਾਰਾਜ ਇਹ ਦਿੱਲੀਓਂ ਭੱਜ ਕੇ ਆਇਆ ਹੈ, ਬਾਦਸ਼ਾਹ ਔਰੰਗਜ਼ੇਬ ਉਹਨੇ ਐਲਾਨ ਕਰਤਾ ਵੀ ਨੰਦ ਲਾਲ ਐਡਾ ਵੱਡਾ ਵਿਦਵਾਨ ਹੈ, ਇਹ ਬੰਦਾ ਹਿੰਦੂ ਨਹੀਂ ਚਾਹੀਦਾ, ਮੁਸਲਮਾਨ ਹੋਣਾ ਚਾਹੀਦਾ। ਲਾਲਚ ਨਾਲ ਮੰਨਦਾ ਠੀਕ ਹੈ, ਨਹੀਂ ਤੇ ਇਹਨੂੰ ਡਰ ਦਿਓ, ਜੇ ਡਰ ਨਾਲ ਵੀ ਨਹੀਂ ਮੰਨਦਾ ਫਿਰ ਐਡਾ ਵੱਡਾ ਵਿਦਵਾਨ ਹਿੰਦੂਆਂ ਵਿੱਚ ਨਹੀਂ ਚਾਹੀਦਾ, ਫਿਰ ਖਤਮ ਕਰ ਦਿਓ। ਮਹਾਰਾਜ ਜਾਨ ਬਚਾਉਂਦਿਆਂ ਦਿੱਲੀਓਂ ਭੱਜੇ ਆ, ਇੱਕੋ ਹੀ ਥਾਂ ਲੱਭਿਆ ਜਿੱਥੇ ਔਰੰਗਜ਼ੇਬ ਦਾ ਰਾਜ ਨਹੀਂ ਹੈ, ਜਿੱਥੇ ਔਰੰਗਜ਼ੇਬ ਦਾ ਹੁਕਮ ਨਹੀਂ ਚੱਲਦਾ, ਉਹ ਜਗ੍ਹਾ ਸ਼੍ਰੀ ਅਨੰਦਪੁਰ ਸਾਹਿਬ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਹਾਡੀ ਸ਼ਰਨ ਵਿੱਚ ਆ ਗਏ ਆ। ਪਾਤਸ਼ਾਹ ਨੇ ਕਿਹਾ, ਭਾਈ ਇਹ ਗੁਰੂ ਨਾਨਕ ਦਾ ਘਰ ਹੈ, ਜੋ ਸ਼ਰਨ ਆਵੇ ਤਿਸ ਕੰਠ ਲਾਵੇ। ਰਹਿਣ ਵਾਸਤੇ ਤੁਹਾਨੂੰ ਜਗ੍ਹਾ ਮਿਲੇਗੀ ਨੰਦ ਲਾਲ, ਖਾਣ ਵਾਸਤੇ ਭੋਜਨ ਮਿਲੇਗਾ, ਪਹਿਨਣ ਵਾਸਤੇ ਕੱਪੜਾ ਮਿਲੇਗਾ, ਹੋਰ ਦੱਸੋ ਕੀ ਚਾਹੀਦਾ? ਨੰਦ ਲਾਲ ਰਹਿਣ ਵਾਸਤੇ ਜਗ੍ਹਾ ਮਿਲੇਗੀ, ਖਾਣ ਵਾਸਤੇ ਭੋਜਨ ਮਿਲੇਗਾ, ਪਹਿਨਣ ਵਾਸਤੇ ਕੱਪੜਾ ਮਿਲੇਗਾ, ਹੋਰ ਦੱਸੋ। ਤੇ ਨੰਦ ਲਾਲ ਨੇ ਕਿਹਾ, ਮਹਾਰਾਜ ਤੁਹਾਡਾ ਸ਼ੁਕਰਾਨਾ ਹੈ, ਤੁਸੀਂ ਇੰਨਾ ਕੁਝ ਦਿਓਗੇ ਮੈਨੂੰ। ਮਹਾਰਾਜ ਮੈਨੂੰ ਵੀ ਦੱਸੋ ਮੈਂ ਕੀ ਸੇਵਾ ਕਰਾਂ? ਮੈਂ ਤੁਹਾਡੇ ਕੋਲ ਰਹਿائش ਰੱਖਣੀ ਹੈ, ਭੋਜਨ ਛਕਣਾ ਹੈ, ਕੱਪੜਾ ਮਿਲਣਾ ਹੈ, ਰਹਿਣ ਵਾਸਤੇ ਸ਼ਰਨ ਮਿਲੀ ਹੈ, ਮਹਾਰਾਜ ਮੈਨੂੰ ਵੀ ਕੋਈ ਸੇਵਾ ਦਿਓ, ਮੈਂ ਕੀ ਕਰਨਾ ਹੈ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਾਣਦੇ ਨੇ ਇਹਦੇ ਕੋਲ ਗਿਆਨ ਦਾ ਅਹੰਕਾਰ ਹੈ, ਕਿਉਂਕਿ ਅਰਬੀ ਫਾਰਸੀ ਬ੍ਰਿਜ ਭਾਸ਼ਾ ਦਾ ਇਹ ਮਾਹਰ ਆਲਮ ਫਾਜ਼ਲ ਹੈ, ਰਾਜਿਆਂ ਦੇ ਬੱਚੇ ਇਹਦੇ ਕੋਲ ਪੜ੍ਹਦੇ ਰਹੇ ਨੇ। ਕੁਦਰਤੀ ਤੌਰ ਤੇ ਕਿਸੇ ਚੀਜ਼ ਵਿੱਚ ਬੰਦਾ ਉਸਤਾਦ ਹੋਵੇ, ਐਕਸਪਰਟ ਹੋਵੇ, ਤਾਂ ਉਹਨੂੰ ਈਗੋ ਤੇ ਆਉਂਦੀ ਹੈ ਨਾ ਰੰਚਕ ਮਾਤਰ ਵੀ ਇਹ ਕੰਮ ਦਾ ਮੈਂ ਤੇ ਮਾਹਰ ਹਾਂ, ਮੈਂ ਉਸਤਾਦ ਹਾਂ। ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਰਹਿਣ ਵਾਸਤੇ ਜਗ੍ਹਾ ਮਿਲੇਗੀ, ਖਾਣ ਲਈ ਭੋਜਨ ਮਿਲੇਗਾ, ਪਹਿਨਣ ਲਈ ਕੱਪੜਾ ਮਿਲੇਗਾ, ਰਹੋ, ਦੱਸੋ ਹੋਰ ਕੀ ਚਾਹੀਦਾ ਹੈ? ਉਹਨੇ ਕਿਹਾ, ਮਹਾਰਾਜ ਮੈਨੂੰ ਵੀ ਕੋਈ ਸੇਵਾ ਦਿਓ। ਪਾਤਸ਼ਾਹ ਹੁਣ ਬੋਲੇ, ਕਹਿੰਦੇ ਕੀ ਸੇਵਾ ਕਰੋਗੇ ਨੰਦ ਲਾਲ, ਕੀ ਸੇਵਾ ਕਰੋਗੇ? ਉਹਨੇ ਕਿਹਾ, ਮਹਾਰਾਜ ਮੈਂ ਪੜ੍ਹਾਉਣ ਦੀ ਸੇਵਾ ਕਰ ਸਕਦਾ, ਕਿਉਂਕਿ ਮੈਂ ਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਰਿਹਾ। ਇੱਥੇ ਕੋਈ ਬ੍ਰਿਜ ਭਾਸ਼ਾ ਪੜ੍ਹਨੀ ਹੋਵੇ, ਸੰਸਕ੍ਰਿਤ ਪੜ੍ਹਨੀ ਹੋਵੇ, ਅਰਬੀ ਫਾਰਸੀ ਮੈਂ ਪੜ੍ਹਾ ਸਕਦਾ। ਹੁਣ ਗੁਰੂ ਵੇਖੋ, ਦਸ਼ਮੇਸ਼ ਪਿਤਾ ਪਿਆਰ ਵਿੱਚ ਬੋਲੇ, ਕਹਿੰਦੇ ਨੰਦ ਲਾਲ ਇਹ ਸੇਵਾ ਇੱਥੇ ਨਹੀਂ ਹੈ, ਇਹ ਸੇਵਾ ਨਹੀਂ ਹੈ ਇੱਥੇ। ਹਾਲਾਂਕਿ ਇਹ ਸੇਵਾ ਸੀ ਗੁਰੂ ਦੇ ਘਰ ਵਿੱਚ, ਪਾਤਸ਼ਾਹ ਤਾਂ ਸਿੱਖਾਂ ਨੂੰ ਕਾਂਚੀ ਪੜ੍ਹਨ ਭੇਜਦੇ ਰਹੇ ਨੇ ਵੀ ਸੰਸਕ੍ਰਿਤ ਪੜ੍ਹ ਕੇ ਆਓ। ਹੁਣ ਪੜ੍ਹਾਉਣ ਵਾਲਾ ਘਰ ਵਿੱਚ ਆ ਗਿਆ, ਉਹਨੂੰ ਪਾਤਸ਼ਾਹ ਕਹਿੰਦੇ ਨੰਦ ਲਾਲ ਇਹ ਸੇਵਾ ਨਹੀਂ ਹੈ ਇੱਥੇ, ਹੋਰ ਕੀ ਕਰ ਸਕਦਾ?
ਉਹਨਾਂ ਕਿਹਾ, ਮਹਾਰਾਜ ਕੋਈ ਲਿਖਣ ਦਾ ਕੰਮ ਦੇ ਦਿਓ, ਮੈਂ ਬਹੁਤ ਸੋਹਣਾ ਲਿਖਦਾ। ਸੁਣਿਆ ਤੁਸੀਂ ਬਹੁਤ ਸੁੰਦਰ ਲਿਖਤਾਂ ਲਿਖਦੇ ਹੋ ਮਹਾਰਾਜ, ਤੁਸੀਂ ਬਹੁਤ ਕੁਝ ਲਿਖਿਆ ਹੈ, ਸਾਹਿਤ ਲਿਖਦੇ ਹੋ, ਮੈਨੂੰ ਲਿਖਣ ਦੀ ਸੇਵਾ ਦਿਓ, ਮੈਂ ਲਿਖ ਸਕਦਾ ਮਹਾਰਾਜ, ਜਿਹੜੀ ਭਾਸ਼ਾ ਵਿੱਚ ਕਹੋ ਉਹ ਲਿਖ ਦਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਮਿੱਠਾ ਜਿਹਾ ਮੁਸਕਰਾ ਕੇ ਬੋਲੇ, ਕਹਿੰਦੇ ਨੰਦ ਲਾਲ ਇਹ ਵੀ ਸੇਵਾ ਇੱਥੇ ਨਹੀਂ ਹੈ, ਲਿਖਣ ਵਾਲਾ ਕੰਮ ਨਹੀਂ, ਹੋਰ ਦੱਸ ਕੀ ਕਰ ਸਕਦਾ। ਹੁਣ ਨੰਦ ਲਾਲ ਸੋਚੀ ਪੈ ਗਿਆ, ਮੈਨੂੰ ਤੇ ਕੰਮ ਹੀ ਦੋ ਆਉਂਦੇ ਨੇ, ਮੈਂ ਪੜ੍ਹਾ ਸਕਦਾ ਜਾਂ ਲਿਖ ਸਕਦਾ, ਹੋਰ ਮੈਂ ਕੀ ਕਰ ਸਕਦਾ। ਪਾਤਸ਼ਾਹ ਨੇ ਕਿਹਾ ਪੜ੍ਹਾਉਣ ਦਾ ਕੰਮ ਸੇਵਾ ਨਹੀਂ ਹੈ ਇੱਥੇ, ਲਿਖਣ ਲਿਖਾਉਣ ਦੀ ਕੋਈ ਇੱਥੇ ਸੇਵਾ ਨਹੀਂ ਹੈ, ਨੰਦ ਲਾਲ ਹੋਰ ਕੀ ਕਰ ਸਕਦਾ। ਹੱਥ ਜੋੜ ਕੇ ਹੁਣ ਨੰਦ ਲਾਲ ਨੇ ਪਤਾ ਕੀ ਕਿਹਾ, ਮਹਾਰਾਜ ਫਿਰ ਤੁਸੀਂ ਦੱਸੋ, ਜੋ ਤੁਸੀਂ ਕਹੋਗੇ ਫਿਰ ਉਹ ਕਰ ਲਾਂਗਾ। ਬਸ ਆਹੀ ਚੀਜ਼ ਗੁਰੂ ਚਾਹੁੰਦਾ ਹੈ। ਮਹਾਰਾਜ ਤੁਸੀਂ ਦੱਸੋ ਫਿਰ, ਜੋ ਤੁਸੀਂ ਕਹੋਗੇ ਮੈਂ ਉਹ ਕਰ ਲਾਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ, ਚੋਜੀ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਨੰਦ ਲਾਲ ਇੱਕ ਸੇਵਾ ਹੈ ਇੱਥੇ, ਭਾਂਡੇ ਮਾਂਜ ਸਕਦਾ? ਨੰਦ ਲਾਲ ਭਾਂਡੇ ਮਾਂਜਣ ਦੀ ਸੇਵਾ ਹੈ। ਉਹਨੇ ਹੱਥ ਜੋੜ ਕੇ ਕਿਹਾ, ਮਹਾਰਾਜ ਮਾਂਜੇ ਨਹੀਂ ਕਦੇ ਪਰ ਮਾਂਜ ਲਾਂਗਾ, ਭਾਂਡੇ ਮਾਂਜੇ ਨਹੀਂ ਕਦੇ ਰੇਤ ਨਾਲ, ਮਾਂਜ ਲਾਂਗਾ ਮਹਾਰਾਜ, ਜੇ ਤੁਸੀਂ ਕਹਿੰਦੇ ਹੋ ਤਾਂ ਜ਼ਰੂਰ ਮਾਂਜ ਲਾਂਗਾ। ਹਜ਼ੂਰ ਨੇ ਕਿਹਾ ਹਾਂ ਬਈ, ਭਾਈ ਆਲਮ ਸਿੰਘ ਨੰਦ ਲਾਲ ਨੂੰ ਦਿਖਾਓ ਭਾਂਡੇ ਕਿੱਥੇ ਮਾਂਜਦੇ ਨੇ। ਰੇਤ ਦਾ ਢੇਰ ਲੱਗਾ ਹੈ, ਸਰਵਲੋਹ ਦੇ ਭਾਂਡੇ ਨੇ, ਹੁਣ ਮਾਂਜਣੇ ਸ਼ੁਰੂ ਕੀਤੇ। ਜਿਨ੍ਹਾਂ ਹੱਥਾਂ ਨਾਲ ਮੋਤੀਆਂ ਵਰਗੇ ਅੱਖਰ ਲਿਖਦਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਂਡੇ ਮਾਂਜਣ ਲਾ ਦਿੱਤਾ। ਜਿਹੜਾ ਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਂਡੇ ਮਾਂਜਣ ਲਾ ਦਿੱਤਾ। ਇੱਕ ਮਹੀਨਾ ਲੰਘਿਆ, ਦੋ ਲੰਘੇ, ਹਜ਼ੂਰ ਵੇਖਦੇ ਨੇ ਭਾਂਡੇ ਮਾਂਜ ਰਿਹਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਇਕੱਲੇ ਭਾਂਡੇ ਨਹੀਂ ਮੰਜਵਾ ਰਹੇ, ਗਿਆਨ ਦਾ ਅਹੰਕਾਰ ਵੀ ਅੰਦਰੋਂ ਧੋ ਰਹੇ ਨੇ। ਇੱਕ ਵਕਤ ਆਇਆ, ਮੁਲਤਾਨ ਤੋਂ ਉਹਦੇ ਘਰ ਪਰਿਵਾਰ ਰਿਸ਼ਤੇਦਾਰ ਆ ਗਏ। ਉਹਨਾਂ ਪੁੱਛਿਆ, ਜੀ ਸਾਡਾ ਨੰਦ ਲਾਲ ਇੱਥੇ ਰਹਿੰਦਾ ਹੈ, ਦੀਵਾਨ ਗੋਇਆ ਨੰਦ ਲਾਲ ਜਿਹੜਾ ਰਾਜਿਆਂ ਦੇ ਬੱਚਿਆਂ ਨੂੰ ਪੜ੍ਹਾਉਂਦਾ। ਉਹਨਾਂ ਕਿਹਾ ਜੀ ਉਹ ਲੰਗਰ 'ਚ ਭਾਂਡੇ ਮਾਂਜਦਾ। ਉਹਦੇ ਰਿਸ਼ਤੇਦਾਰਾਂ ਆ ਕੇ ਪਤਾ ਕੀ ਕਿਹਾ, ਨੰਦ ਲਾਲ ਹੱਥ ਮਿੱਟੀ ਨਾਲ, ਸੁਆਹ ਨਾਲ, ਰੇਤ ਨਾਲ ਭਰੇ ਨੇ, ਇਹ ਕੀ ਕਰ ਰਿਹਾ? ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹੜਾ ਕੰਮ ਤੈਨੂੰ ਲਾਇਆ? ਤੇਰੀ ਕਦਰ ਨਹੀਂ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਰਾਜਿਆਂ ਦੇ ਬੱਚੇ ਤੇਰੇ ਕੋਲ, ਬਾਦਸ਼ਾਹ ਦੇ ਬੱਚੇ ਪੜ੍ਹਦੇ ਹੋਣ, ਤੂੰ ਇਹ ਕੀ ਕਰ ਰਿਹਾ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਰੀ ਕਦਰ ਨਹੀਂ ਕੀਤੀ। ਹਜ਼ੂਰ ਪਿੱਛੋਂ ਆ ਗਏ, ਆਵਾਜ਼ ਦੇ ਕੇ ਕਹਿੰਦੇ, ਨੰਦ ਲਾਲ ਤੇਰੇ ਰਿਸ਼ਤੇਦਾਰ ਸਹੀ ਕਹਿੰਦੇ ਨੇ, ਅਸੀਂ ਤੇਰੀ ਕਦਰ ਨਹੀਂ ਕੀਤੀ। ਤੂੰ ਐਡਾ ਵੱਡਾ ਵਿਦਵਾਨ, ਆਲਮ ਫਾਜ਼ਲ, ਅਰਬੀ ਫਾਰਸੀ, ਬ੍ਰਿਜ ਭਾਸ਼ਾ, ਸੰਸਕ੍ਰਿਤ, ਅਸੀਂ ਤੈਨੂੰ ਭਾਂਡੇ ਮਾਂਜਣ ਲਾ ਦਿੱਤਾ।
ਨੰਦ ਲਾਲ, ਅਸੀਂ ਤੇਰੀ ਕਦਰ ਨਹੀਂ ਕੀਤੀ। ਨੰਦ ਲਾਲ ਨੇ ਹੱਥ ਜੋੜ ਕੇ ਅੱਖਾਂ ਭਰ ਕੇ ਕਿਹਾ, ਕਲਗੀਆਂ ਵਾਲਿਆ, ਤੁਸੀਂ ਮੇਰੀ ਬਹੁਤ ਕਦਰ ਕੀਤੀ ਹੈ। ਪਾਤਸ਼ਾਹ, ਜਿਹੜੀ ਸੇਵਾ ਤੁਸੀਂ ਦਿੱਤੀ ਹੈ, ਹੁਣ ਮੈਂ ਮਹਿਸੂਸ ਕੀਤਾ ਹੈ, ਇੰਨਾ ਸੁੱਖ ਰਾਜਿਆਂ ਦੇ ਰਾਜ ਮਹਿਲਾਂ ਵਿੱਚ ਰਹਿ ਕੇ ਨਹੀਂ ਮੈਨੂੰ ਮਿਲਿਆ ਜਿੰਨਾ ਸੁੱਖ ਤੇਰੀ ਸੇਵਾ ਵਿੱਚੋਂ ਮਿਲਿਆ। ਪਾਤਸ਼ਾਹ, ਰਾਜਿਆਂ ਦੇ ਮਹਿਲਾਂ ਵਿੱਚ ਰਹਿ ਕੇ ਨੌਕਰ ਮੇਰੇ ਮੋਹਰਿਓਂ ਭਾਂਡੇ ਚੁੱਕਦੇ ਸਨ, ਇੰਨਾ ਸੁੱਖ ਤੇ ਸਕੂਨ ਮਹਿਲਾਂ ਵਿੱਚ ਨਹੀਂ ਸੀ ਜਿੰਨਾ ਤੇਰੇ ਦਰ ਤੇ ਜੂਠੇ ਭਾਂਡੇ ਮਾਂਜਣ ਵਿੱਚ ਸੁੱਖ ਤੇ ਸਕੂਨ ਮਿਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਖੁਸ਼ ਹੋਏ, ਕਹਿੰਦੇ ਸਾਧ ਸਾਧ, ਸ਼ਾਬਾਸ਼। ਕਿਉਂਕਿ ਪਾਤਸ਼ਾਹ ਨੇ ਉਸ ਪੜਾਅ ਵਿੱਚ ਹੁਣ ਲੈ ਆਂਦਾ ਨੰਦ ਲਾਲ ਨੂੰ, ਜਿੱਥੇ ਮਹਾਰਾਜ ਬਾਣੀ ਅੰਦਰ ਬਚਨ ਕਹਿੰਦੇ ਕਿ ਜੋ ਸੁਖ ਪ੍ਰਭ ਗੋਵਿੰਦ ਕੀ ਸੇਵਾ, ਸੋ ਸੁਖ ਰਾਜ ਨਾ ਲਹੀਐ। ਭਾਈ, ਜਿਹੜਾ ਸੁੱਖ ਗੁਰੂ ਦੀ ਸੇਵਾ 'ਚ, ਉਹ ਰਾਜ ਗੱਦੀਆਂ ਤੇ ਬਹਿ ਕੇ ਨਹੀਂ। ਹੁਣ ਨੰਦ ਲਾਲ ਨੇ ਸਮਰਪਣ ਹੋ ਕੇ ਕਿਹਾ, ਮਹਾਰਾਜ, ਜਿਹੜੀ ਸੇਵਾ ਦਿੱਤੀ ਹੈ ਹੁਣ ਆਪ ਕਰਵਾ ਲਿਓ। ਪਾਤਸ਼ਾਹ ਨੇ ਕਿਹਾ, ਨੰਦ ਲਾਲ, ਹੁਣ ਭਾਂਡੇ ਮਾਂਜਣੇ ਛੱਡ, ਹੁਣ ਤੇਤੋਂ ਲਿਖਵਾਉਣੇ, ਹੁਣ ਤੂੰ ਅੰਦਰੋਂ ਮਾਂਜਿਆ ਗਿਆ, ਹੁਣ ਤੇਰੀਆਂ ਲਿਖਤਾਂ ਲੋਕਾਂ ਵਾਸਤੇ ਜ਼ਿੰਦਗੀ ਨਾਮਾ ਬਣਨਗੀਆਂ। ਹੁਣ ਲਿਖਣਾ ਸ਼ੁਰੂ ਕਰ, ਹੁਣ ਲਿਖਣਾ ਸ਼ੁਰੂ ਕਰ, ਹੁਣ ਤੇਰੀ ਲਿਖਤ ਲੋਕਾਂ ਵਾਸਤੇ ਜ਼ਿੰਦਗੀ ਨਾਮਾ ਬਣੇਗੀ। ਫਿਰ ਭਾਈ ਨੰਦ ਲਾਲ ਸਾਹਿਬ ਤੋਂ ਲਿਖਵਾਇਆ ਵੀ ਬਹੁਤ ਕੁਝ। ਅੱਜ ਗੁਰੂ ਦਰਬਾਰ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਭਾਈ ਗੁਰਦਾਸ ਤੇ ਭਾਈ ਨੰਦ ਲਾਲ ਦੀ ਰਚਨਾ ਗਾਉਣ ਦੀ ਹਦਾਇਤ ਹੈ, ਹੋਰ ਨਹੀਂ ਕਿਸੇ ਦੀ ਕੀਰਤਨ ਚ ਗਾਇਆ ਜਾ ਸਕਦਾ।